ਤਰ੍ਹਾਂ ਦੀ ਹੋਣੀ ਚਾਹੀਦੀ ਜਿਵੇਂ ਦੁਰਾਹੇ ਦੇ ਵਿੱਚ ਜਿਹੜੇ ਸਾਡੇ ਮੰਤਰੀ ਸੀਗੇ, ਲੋਕਲ ਬਾਡੀ ਮੰਤਰੀ, ਉਹਦਾ ਬਿਗਲ ਵੀ ਅਸੀਂ ਵਜਾ ਸਕਦੇ ਹਾਂ, ਕਿਉਂਕਿ ਇਹ ਜਿਹੜੀ ਕਿ ਵੀ ਬੈਰੀਅਰ ਜਿਹੜਾ ਉਹ ਨਹੀਂ ਟੁੱਟਿਆ, ਟੁੱਟ ਸਕਦਾ ਸੀ। ਗਾਈਡ ਕਰ ਲਿਆ ਸੀਗਾ, ਫੋਨ ਕਰਾਤੇ ਸੀ ਵੀ ਤੁਸੀਂ ਹੋਰ ਸਾਈਡ ਤੋਂ ਬੱਸਾਂ ਲੈ ਕੇ ਆਣੀਆਂ, ਉਹ ਅਗਾਂਹ ਜਾ ਕੇ ਰੁਕ। ਵਿਰੋਧ ਕਰਾਂਗੇ ਨਸ਼ੇ ਦਾ ਬਾਰਾਂ ਘੰਟਿਆਂ ਦਾ, ਚਾਹੇ ਕੋਈ ਹੋਰ ਜਥੇਬੰਦੀ ਵੀ ਅਸੀਂ ਵਿਰੋਧ ਕਰਦੇ ਹਾਂ। ਸਾਥੀਓ, ਹੰਸਰਾਜ ਜੀ ਨੇ ਬਹੁਤ ਜ਼ਰੂਰੀ ਕੰਮ ਜਾਣਾ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਨਰਲ ਸਕੱਤਰ ਸਫਾਈ ਸੇਵਕ ਯੂਨੀਅਨ ਪੰਜਾਬ।
ਅੱਜ ਜਿਹੜਾ ਤੁਸੀਂ ਉਰੇ ਪ੍ਰੋਗਰਾਮ ਰੱਖਿਆ ਇਹ ਕੀ ਮੁੱਖ ਕੀ ਮੁੱਦੇ ਨੇ ਤੁਹਾਡੇ, ਤੁਹਾਡੇ ਕੀ ਮੰਗ ਹੈ ਥੋੜਾ ਜਿਹਾ?
ਜੀ, ਇਹ ਸਫਾਈ ਸੇਵਕ ਯੂਨੀਅਨ ਪੰਜਾਬ ਜਿਹੜੀ ਹੈ ਜੀ, ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰਦੀ ਆ ਰਹੀ ਹੈ ਆਪਣੇ ਸਫਾਈ ਸੇਵਕ ਸੀਵਰਮੈਨਾਂ ਦੀਆਂ ਮੰਗਾਂ ਨੂੰ ਲੈ ਕੇ, ਜਿਹਦੇ ਵਿੱਚ ਅਹ, ਪੰਜਾਬ ਸਰਕਾਰ ਜਿਹੜੀ ਹੈ ਸਾਡੇ ਨਾਲ ਮੀਟਿੰਗਾਂ ਤਾਂ ਕਰ ਰਹੀ ਹੈ ਔਰ ਮੀਟਿੰਗਾਂ ਦੇ ਵਿੱਚ ਸਾਡੀਆਂ ਮੰਗਾਂ ਦੇ ਉੱਤੇ ਚਰਚਾ ਵੀ ਹੁੰਦੀ ਹੈ, ਲੇਕਿਨ ਉਹਨਾਂ ਅਹ, ਮੰਗਾਂ ਨੂੰ ਨੇਪਰੇ ਨਹੀਂ ਚੜਾਇਆ ਜਾ ਰਿਹਾ, ਉਹਨਾਂ ਦਾ ਹੱਲ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਅੱਜ ਜਿਹੜੀ ਪਿਛਲੇ ਸਮੇਂ ਸਾਡੀ ਜਥੇਬੰਦੀ ਦੀ ਲੁਧਿਆਣਾ ਵਿਖੇ ਮੀਟਿੰਗ ਹੋਈ ਸੀ, ਜਿਸ ਵਿੱਚ ਇਹ ਫੈਸਲਾ ਲਿਆ ਗਿਆ ਸੀ ਕਿ ਦਸ ਤਰੀਕ ਨੂੰ, ਦਸ ਦਸੰਬਰ ਨੂੰ ਧੂਰੀ ਵਿਖੇ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਚੋਣ ਹਲਕਾ ਹੈ, ਉਹਦੇ ਵਿੱਚ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਵੱਲੋਂ ਪੂਰੇ ਪੰਜਾਬ ਦੇ ਮਿਊਨਿਸਪਲ ਕਾਮਿਆਂ ਨੂੰ ਲੈ ਕੇ ਬਹੁਤ ਵੱਡੀ ਮਹਾ ਰੋਸ ਰੈਲੀ ਕਰੇਗੀ, ਜਿਸ ਵਿੱਚ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰੇਗੀ ਕਿ ਅਹ, ਪੰਜਾਬ ਸਰਕਾਰ ਜਲਦ ਤੋਂ ਜਲਦ ਸਾਡੀਆਂ ਮੰਗਾਂ ਨੂੰ ਪ੍ਰਵਾਨ ਕਰੇ, ਨਹੀਂ ਤਾਂ ਆਉਣ ਵਾਲੇ ਦਿਨ ਦੇ ਵਿੱਚ ਅਹ, ਸਫਾਈ ਸੇਵਕ ਯੂਨੀਅਨ ਪੰਜਾਬ ਦੇ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਨੂੰ ਵਿੱਢਿਆ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ।
ਮੰਗਾਂ ਦੱਸੋ।
ਸਾਡੀਆਂ ਮੰਗਾਂ ਜਿਵੇਂ ਕਿ ਅਹ, ਜਿੰਨੇ ਵੀ ਸਫਾਈ ਸੇਵਕ ਸੀਵਰਮੈਨ ਨੇ ਜੋ ਕੰਟਰੈਕਟ ਬੇਸ ਤੇ, ਉਹਨਾਂ ਨੂੰ ਪੱਕਾ ਕੀਤਾ ਜਾਵੇ ਔਰ ਜਿਹੜੇ ਆਊਟਸੋਰਸ ਤੇ ਨੇ ਉਹਨਾਂ ਨੂੰ ਕੰਟਰੈਕਟ ਬੇਸ ਤੇ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਅਹ, ਪੱਕਾ ਕਰਨ ਦੀ ਕੋਸ਼ਿਸ਼ ਕੀਤਾ ਜਾਵੇ। ਔਰ ਇਸੇ ਤਰ੍ਹਾਂ ਸਾਡੀ ਜਿਹੜੀ ਪੁਰਾਣੀ ਪੈਨਸ਼ਨ ਹੈ ਅਹ, ਪੱਕੇ ਮੁਲਾਜ਼ਮਾਂ ਦੀ, ਉਹਨੂੰ ਅਹ, ਬਹਾਲ ਕੀਤਾ ਜਾਵੇ ਔਰ ਜਿਹੜਾ ਅ, ਤਨਖਾਹ ਦੇ ਵਿੱਚ ਕੱਚੇ ਮੁਲਾਜ਼ਮਾਂ ਦੀ ਤਨਖਾਹ ਦੇ ਵਿੱਚ ਬਰਾਬਰ ਕੰਮ ਬਰਾਬਰ ਤਨਖਾਹ ਜੋ ਅ, ਅ, ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਉਹ ਲਾਗੂ ਕੀਤਾ ਜਾਵੇ।
ਤੁਸੀਂ ਬਰਾਬਰ ਤਨਖਾਹ ਕਿਹਦੇ ਨਾਲ ਮੰਨਦੇ ਹੋ ਆਪਣੀ?
ਬਰਾਬਰ ਤਨਖਾਹ ਜਿਹੜੇ ਪੱਕੇ ਕਰਮਚਾਰੀ ਨੇ, ਜਿਵੇਂ ਕਿ ਅ, ਸਫਾਈ ਕਾਮਾ ਪੱਕਾ ਜਿਹੜਾ ਹੈਗਾ ਰੈਗੂਲਰ, ਉਹਦੀ ਤਨਖਾਹ ਔਰ ਜਿਹੜੇ ਕੱਚੇ ਅ, ਜਿਹੜਾ ਮੁਲਾਜ਼ਮ ਹੈਗਾ ਉਹਦੀ ਤਨਖਾਹ ਦੇ ਵਿੱਚ ਬਹੁਤ ਵੱਡਾ ਫਰਕ ਹੈ, ਬਹੁਤ ਵੱਡਾ ਫਰਕ ਹੈ। ਉਹਨੂੰ ਫਰਕ ਨੂੰ ਦੂਰ ਕਰਦੇ ਹੋਏ ਜਿਹੜੀ ਬੇਸਿਕ ਪੇ ਹੈ ਉਹ ਘੱਟ ਤੋਂ ਘੱਟ ਤੀਹ ਹਜ਼ਾਰ ਰੁਪਏ ਕੀਤੀ ਜਾਵੇ।
ਜਦੋਂ ਕਾਂਗਰਸ ਸਰਕਾਰ ਸੀ, ਉਦੋਂ ਵੀ ਧਰਨੇ ਲੱਗਦੇ ਸੀ ਜੀ?
ਬਿਲਕੁਲ ਲੱਗਦੇ ਸੀਗੇ ਜੀ।
ਜਦੋਂ ਧਰਨੇ ਉਦੋਂ ਲੱਗਦੇ ਸੀ, ਉਦੋਂ ਸੀਐਮ ਸਾਹਿਬ ਨੇ, ਆਪਣੇ ਮੌਜੂਦਾ ਸੀਐਮ ਨੇ ਭਗਵੰਤ ਮਾਨ ਜੀ, ਉਦੋਂ ਧਰਨਿਆਂ ਦੇ ਵਿੱਚ ਸਪੈਸ਼ਲ ਆਉਂਦੇ ਸੀ। ਉਹ ਕਹਿੰਦੇ ਸੀ, ਇਹਨਾਂ ਇਹ ਕੁਛ ਨਹੀਂ ਕਰਦੇ, ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੇ ਪੰਜ ਮਿੰਟ 'ਚ ਮਸਲੇ ਹੱਲ।
ਬਿਲਕੁਲ, ਜੇਕਰ ਅ, ਭਗਵੰਤ ਮਾਨ ਜੀ ਦੀਆਂ ਉਹਨਾਂ ਗੱਲਾਂ ਨੂੰ ਯਾਦ ਕਰੀਏ ਕੀਤਾ ਜਾਵੇ, ਜਦੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਬਵੰਜਾ ਦਿਨ ਤੱਕ ਦੋ ਹਜ਼ਾਰ ਇੱਕੀ ਦੇ ਵਿੱਚ ਹੜਤਾਲ ਤੇ ਸੀਗੇ ਔਰ ਉਹਨਾਂ ਧਰਨਿਆਂ ਦੇ ਵਿੱਚ, ਉਹਨਾਂ ਅ, ਇਕੱਠਾਂ ਦੇ ਵਿੱਚ ਸ- ਜਦੋਂ ਮੁੱਖ ਮੰਤਰੀ ਸਾਹਿਬ ਜਾਂ ਇਹਨਾਂ ਦੇ ਜਿਹੜੇ ਕੋਈ ਵੀ ਮਤਲਬ ਪਾਰਟੀ ਦੇ ਕਾਰਕੁਨ, ਵਰਕਰ ਆਉਂਦੇ ਸੀ, ਉਹ ਸਾਨੂੰ ਇਹ ਵਿਸ਼ਵਾਸ ਦਵਾ ਕੇ ਜਾਂਦੇ ਸੀ ਵੀ ਸਾਡੀ ਸਰਕਾਰ ਆ ਗਈ ਤਾਂ ਅਸੀਂ ਤੁਹਾਡੇ ਜਿਹੜੇ ਆ ਧਰਨੇ ਮੁਜ਼ਾਹਰੇ ਅਸੀਂ ਬੰਦ ਕਰਵਾ ਦਾਂਗੇ, ਅਸੀਂ ਇਹ ਹੋਣ ਹੀ ਨਹੀਂ ਦੇਵਾਂਗੇ। ਉਹ ਤੁਹਾਨੂੰ ਜਿਹੜਾ ਟੈਂਕੀਆਂ ਤੇ ਚੜ੍ਹਨਾ ਪੈ ਰਿਹਾ ਜਾਂ ਕਿਤੇ ਅਹ, ਰੇਲ ਗੱਡੀਆਂ ਰੋਕਣੀਆਂ ਪੈ ਰਹੀਆਂ ਤੁਹਾਨੂੰ, ਇਹ ਬਿਲਕੁਲ ਬੰਦ ਹੋਵੇਗਾ। ਤੁਹਾਡੀ ਹਰ ਮੰਗ ਜਿਹੜੀ ਹੈ ਉਹ ਟਾਈਮ ਟੂ ਟਾਈਮ ਜਿਹੜੀ ਹੈ ਅਸੀਂ ਪ੍ਰਵਾਨ ਕਰਾਂਗੇ। ਲੇਕਿਨ ਹੁਣ ਹੋ ਇਸ ਦੇ ਉਲਟ ਰਿਹਾ। ਜਿਹੜੀ ਸਰਕਾਰ ਸਾਡੀ ਗੱਲ ਸੁਣ ਕੇ ਸਾਡਾ ਮਜ਼ਾਕ ਬਣਾ ਰਹੀ ਹੈ, ਉਹ ਸਰਕਾਰ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦ- ਦੱਸਾਂਗੇ ਵੀ ਕਿਵੇਂ ਜੇ ਅਸੀਂ ਸਰਕਾਰ ਲਿਆ ਸਕਦੇ ਹਾਂ ਤਾਂ ਸਰਕਾਰ ਨੂੰ ਭਜਾ ਵੀ ਸਕਦੇ ਹਾਂ।
ਤੁਹਾਡੇ ਮੇਅਰ ਸਾਹਿਬ ਕੁੰਦਨ ਗੋਗਿਆ ਜੀ ਬਣੇ ਨੇ।
ਮੀਟਿੰਗ ਰੱਖੀ ਹੈ, ਕਿਸ ਵਿਸ਼ੇ ਨੂੰ ਲੈ ਕੇ ਥੋੜਾ
ਅੱਜ ਜਿਹੜੀ ਪਟਿਆਲੇ ਜ਼ਿਲ੍ਹੇ ਦੀ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਸਾਡੀ ਅਹ, ਖਾਸ ਕਰ ਪਟਿਆਲੇ ਦੇ ਜਿਹੜੀ ਜਥੇਬੰਦੀ ਹੈ, ਜਿਹਦੇ ਵਿੱਚ ਸਾਡੇ ਟੈਕਨੀਕਲ ਇੰਪਲਾਈ ਯੂਨੀਅਨ ਤੋਂ ਉਹ ਅਹ, ਸਾਡੇ ਜਿਹੜੇ ਪ੍ਰਧਾਨ ਸਾਹਿਬ ਪਹੁੰਚੇ ਨੇ, ਉਹਦੇ ਉਹਨਾਂ ਦੇ ਨਾਲ ਸਾਡੇ ਜਿਹੜੇ ਅਹ, ਵਿੱਕੀ ਗਿੱਲ ਜੀ ਕੰਟਰੈਕਟ ਸੀਵਰਮੈਨ ਯੂਨੀਅਨ ਤੋਂ ਉਹ ਪਹੁੰਚੇ ਨੇ। ਉਹਦੇ ਨਾਲ ਸਾਡੇ ਭਾਦਸੋਂ ਤੋਂ ਯਾਨੀ ਕਿ ਜਿਹੜੇ ਰਾਜਕੁਮਾਰ ਜੀ ਪ੍ਰਧਾਨ ਜੀ ਨੇ ਉੱਥੇ ਸਫਾਈ ਸੇਵਕ ਤੋਂ, ਉਹ ਉਹ ਵੀ ਪਹੁੰਚੇ ਨੇ। ਸਾਡੇ ਜਨਰਲ ਸੈਕਟਰੀ ਮੰਗਾ ਜੀ, ਜੋ ਕਿ ਯਾਨੀ ਕਿ ਅਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸਫਾਈ ਸੇਵਕ ਤੋਂ ਪਹੁੰਚੇ। ਖਾਸ ਕਰ ਸਾਡੇ ਜਿਹੜੇ ਰੀਜਨ ਪ੍ਰਧਾਨ ਹੰਸਰਾਜ ਬਨਵਾੜੀ ਜੀ ਰਾਜਪੁਰੇ ਤੋਂ, ਉਹ ਵੀ ਪਹੁੰਚੇ ਨੇ। ਉਹਨਾਂ ਦੇ ਨਾਲ ਸਾਡੇ ਨੰਦ ਲਾਲ ਜੀ ਜਿਹੜੇ ਕਿ ਸਨੌਰ ਤੋਂ, ਉਹ ਵੀ ਪਹੁੰਚੇ ਨੇ। ਸਾਡੇ ਜ਼ਿਲ੍ਹੇ ਦੀ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਸਾਡੇ ਮਾਨਯੋਗ ਇਹ ਸਫਾਈ ਸੇਵਕ ਪੰਜਾਬ ਦੇ ਪ੍ਰਧਾਨ ਅਸ਼ੋਕ ਸਰਵਣ ਜੀ, ਉਹਨਾਂ ਦੇ ਨਾਲ ਜਨਰਲ ਸੈਕਟਰੀ ਸਾਡੇ ਅਹ, ਰਮੇਸ਼ ਗੈਚਮ ਜੀ ਪਹੁੰਚੇ ਨੇ, ਹੰਸਾ ਬਨਵਾੜੀ ਜੀ ਪਹੁੰਚੇ ਨੇ ਤੇ ਨਾਲ ਸਾਡੇ ਮੁੱਖ ਸਲਾਹਕਾਰ ਕੁਲਦੀਪ ਸ਼ਰਮਾ ਜੀ, ਜੋ ਕਿ ਸਾਡੇ ਸਫਾਈ ਸੇਵਕ ਯੂਨੀਅਨ ਦੇ ਮੁੱਖ ਸਲਾਹਕਾਰ ਨੇ। ਜਿਹੜੀ ਅੱਜ ਮੀਟਿੰਗ ਰੱਖੀ ਹੈ ਸਾਡੇ ਸਫਾਈ ਸੇਵਕ ਯੂਨੀਅਨ ਵੱਲੋਂ, ਯਾਨੀ ਕਿ ਦਸ ਦਸੰਬਰ ਨੂੰ ਦਸ ਦਸੰਬਰ ਨੂੰ ਧੂਰੀ ਦੇ ਵਿੱਚ ਜਿਹੜੇ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਅਹ, ਜਿਹੜੇ ਹੈਗੇ, ਉੱਥੇ ਉਹ ਇਲੈਕਸ਼ਨ ਵੀ ਲੜੇ ਨੇ ਔਰ ਉੱਥੇ ਯਾਨੀ ਕਿ ਅਸੀਂ ਫੈਸਲਾ ਕੀਤਾ ਵੀ ਅਸੀਂ ਦਸ ਤਰੀਕ ਨੂੰ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਦੇ ਉੱਥੇ ਜਿੱਥੇ ਇਲੈਕਸ਼ਨ ਨੇ, ਉਹਦੇ ਧੂਰੀ ਦੇ ਅਹ, ਘਿਰਾਓ ਕਰਨਾ। ਜਿਹੜਾ ਉੱਥੇ ਦਾ ਦਫ਼ਤਰ ਬਣਾਇਆ ਗਿਆ ਉਹਨਾਂ ਦਾ, ਜਿੱਥੇ ਓਐਸਡੀ ਬੈਠਦੇ ਨੇ, ਉਹਦੀ ਦਫ਼ਤਰ ਦਾ ਵੀ ਘਿਰਾਓ ਕਰਨਾ, ਕਾਰਪੋਰੇਸ਼ਨ ਦਾ ਵੀ ਘਿਰਾਓ ਕਰਨਾ ਹੈ, ਕਿਉਂਕਿ ਸਾਡੀ ਜਿਹੜੀ ਜਥੇਬੰਦੀ ਦੀ ਕਈ ਵਾਰੀ ਸਾਡੇ ਲੋਕਲ ਬਾਡੀ ਮੰਤਰੀ ਜੀ ਨਾਲ ਵੀ ਔਰ ਕਈ ਵਾਰੀ ਵੀ ਪਿੱਛੇ ਸਾਡੇ ਲੋਕਲ ਬਾਡੀ ਨਿੱਜਰ ਸਿੰਘ ਜੀ, ਉਹਨਾਂ ਨਾਲ ਵੀ ਮੀਟਿੰਗ ਹੋਈ ਔਰ ਪ- ਪਿੱਛੇ ਸਾਬਕਾ ਜਿਹੜੇ ਸਾਡੇ ਲੋਕਲ ਬਾਡੀ ਬਲਕਾਰ ਸਿੰਘ ਜੀ ਨਾਲ ਵੀ ਮੀਟਿੰਗ, ਔਰ ਸਾਬਕਾ ਜਿਹੜੇ ਪਿੱਛੇ ਲੋਕਲ ਬਾਡੀ ਡਾਇਰੈਕਟਰ ਸਾਹਿਬ ਨਾਲ ਵੀ ਕਈ ਵਾਰੀ ਮੀਟਿੰਗਾਂ ਹੋਈਆਂ, ਬਟ ਸਾਡੀ ਜਿਹੜੀ ਮੰਗਾਂ ਜੋ ਕਿ ਤਿਉਂ ਖੜੀਆਂ ਨੇ। ਇਸ ਕਰਕੇ ਸਾਡੇ ਮੁਲਾਜ਼ਮਾਂ ਦੇ ਵਿੱਚ ਕਾਫੀ ਰੋਸ ਹੈ। ਰੋਸ ਹੋਣ ਕਰਕੇ ਅੱਜ ਸਾਡੀ ਜਿਹੜੀ ਜ਼ਿਲ੍ਹੇ ਦੀ ਮੀਟਿੰਗ ਇੱਥੇ ਰੱਖੀ ਗਈ ਹੈ। ਸਾਡੀ ਪੰਜਾਬ ਟੀਮ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਔਰ ਸਾਡੇ ਜ਼ਿਲ੍ਹੇ 'ਚ ਜਿੰਨੀ ਵੀ ਅਠਾਰਾਂ ਵੀਹ ਜ਼ਿਲ੍ਹੇ ਨੇ ਜਿਹੜੇ, ਉੱਥੇ ਮਤਲਬ ਜ਼ਿਲ੍ਹੇ ਜਾ ਕੇ ਮਤਲਬ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਔਰ ਜਿਹੜਾ ਸਾਡਾ ਜਿਹੜਾ ਦਸ ਦਸੰਬਰ ਦਾ ਜਿਹੜਾ ਟਾਈਮ ਰੱਖਿਆ, ਉਹ ਉੱਥੇ ਜਿਹੜੇ ਸਾਡੇ ਕਈ ਹਜ਼ਾਰ ਮੁਲਾਜ਼ਮ ਉੱਥੇ ਸਾਡੇ ਮਿਊਨਿਸਪਲ ਜਿਹੜੇ ਕਾਮੇ ਨੇ, ਉੱਥੇ ਸਫਾਈ ਸੇਵਕ, ਸੀਵਰਮੈਨ, ਹੋਰ ਜਿਹੜੇ ਸਾਡੇ ਕਲੈਰੀਕਲ ਕੈਟਾਗਰੀਆਂ ਨੇ, ਹੋਰ ਜਿੰਨੇ ਵੀ ਜਥੇਬੰਦੀਆਂ ਨੇ ਸਾਡੇ ਉੱਥੇ ਪਹੁੰਚਣਗੇ।
ਪ੍ਰਧਾਨ ਜੀ, ਤੁਹਾਡੀਆਂ ਮੰਗਾਂ ਜਿਹੜੀਆਂ ਲੰਬੇ ਸਮੇਂ ਤੋਂ ਚੱਲ ਰਹੀਆਂ ਤੇ ਹੁਣ ਪੰਜਾਬ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਹੈ, ਉਹਨਾਂ ਨੇ ਕੁੰਦਨ ਗੋਗੀਆ ਜੀ ਨੂੰ ਮੇਅਰ ਬਣਾਇਆ ਹੈ ਤੇ ਤੁਹਾਡੇ ਕੁੰਦਨ ਕੁੰਦਨ ਗੋਗੀਆ ਜੀ ਆਪਣੇ ਸ਼ਹਿਰ ਦੇ ਬੰਦੇ, ਤੇ ਉਹ ਉਹਨਾਂ ਨੇ ਤੁਹਾਡੇ ਵਾਸਤੇ ਨਹੀਂ ਕੋਈ ਐਫਰਟ ਕੀਤੇ ਆ?
ਹਾਂਜੀ ਹਾਂਜੀ। ਜੀ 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 ਜੀ। ਬਿਲਕੁਲ। ਦੇਖੋ, ਜਿਹੜੀ ਸਾਡੀ ਜਿਹੜੀ ਲੋਕਲ ਲੰਬਾ ਨੇ ਮੰਗ ਨੇ ਜਿਹੜੀ ਅਸੀਂ ਲਗਭਗ ਪੂਰੀ ਕਰਾ ਚੁੱਕੇ ਨੇ। ਹੁਣ ਜਿਹੜਾ ਮੇਨ ਜਿਹੜਾ ਇਸ਼ੂ ਹੈ ਸਾਡੇ ਜਿੰਨੇ ਖਾਸ ਕਰ ਆਊਟਸੋਰਸ ਤੇ ਮੁਲਾਜ਼ਮ ਨੇ, ਚਾਹੇ ਉਹ ਸਫਾਈ ਸੇਵਕ ਹੋਣ, ਚਾਹੇ ਉਹ ਸੀਵਰਮੈਨ ਹੋਣ, ਚਾਹੇ ਉਹ ਮਾਲੀ ਹੋਣ, ਚਾਹੇ ਬੇਲਦਾਰ ਹੋਣ, ਚਾਹੇ ਉਹ ਰੋਡ ਗੈਂਗ ਹੋਣ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ, ਕਿਉਂਕਿ ਅੱਜ ਜਿਹੜਾ ਉਹਨਾਂ ਦਾ ਸ਼ੋਸ਼ਣ ਕਿਉਂ ਹੋ ਰਿਹਾ? ਦਸ ਹਜ਼ਾਰ ਤੋਂ ਉਹਨਾਂ ਸੈਲਰੀ ਮਿਲਦੀ ਹੈ, ਦਸ ਹਜ਼ਾਰ ਦੇ ਇੰਨੀ ਮਹਿੰਗਾਈ ਦੇ ਵਿੱਚ ਗੁਜ਼ਾਰਾ ਨਹੀਂ ਕਰ ਸਕਦੇ। ਔਰ ਜਿਹੜੇ ਉਹ ਮੁਲਾਜ਼ਮ ਸਾਥੀ ਨੇ ਅੱਜ ਨਹੀਂ ਲੱਗੇ, ਉਹ ਘੱਟ ਤੋਂ ਘੱਟ ਵੀ ਸਾਡੇ ਮੇਰੇ ਕੋਲ ਔਨ ਰਿਕਾਰਡ ਹੈ, ਦੋ ਹਜ਼ਾਰ ਦੋ ਤੋਂ ਮੁਲਾਜ਼ਮ ਸਾਡੇ ਸਾਥੀ ਬੈਠੇ ਨੇ, ਰਿਕਾਰਡ ਮੇਰੇ ਕੋਲ ਪਿਆ ਹੈ। ਪਰ ਸਰਕਾਰ ਨੇ ਜਿਹੜੀ ਅੱਜ ਲੇਟੈਸਟ ਜਿਹੜੀ ਪਾਲਿਸੀ ਬਣਾਈ ਹੈ, ਯਾਨੀ ਕਿ ਸੋਲਾਂ ਪੰਜ ਦੋ ਹਜ਼ਾਰ ਤੇਈ ਨੂੰ ਜੋ ਪਾਲਿਸੀ ਬਣਾਈ ਹੈ, ਮੁਲਾਜ਼ਮਾਂ ਦੇ ਖਿਲਾਫ ਬਣਾਈ ਹੈ, ਦਸ ਸਾਲੀ ਪਾਲਿਸੀ, ਉਹਨਾਂ ਨੇ ਉਹਦੇ ਵਿੱਚ ਇਹ ਮੈਂਸ਼ਨ ਕਰਤਾ ਵੀ ਜਿਹੜੇ ਮੁਲਾਜ਼ਮ ਦਸ ਸਾਲ ਕੰਟਰੈਕਟ ਤੋਂ ਹੋ ਚੁੱਕੇ ਨੇ ਉਹ ਪੱਕੇ ਕੀਤੇ ਜਾਣਗੇ। ਮੈਂ ਅੱਜ ਗੱਲ ਕਰਦਾ ਵੀ ਸਾਡੇ ਮੁਲਾਜ਼ਮ ਭਰਾ ਬੈਠੇ ਨੇ, ਪੰਤਾਲੀ ਛਿਆਲੀ ਕੀ ਸਾਲ ਦੀ ਏਜ ਹੈ, ਦਸ ਸਾਲ ਬਾਅਦ ਪਚਵੰਜਾ ਸਾਲ ਦੇ ਹੋਣਗੇ, ਕਦੋਂ ਪੱਕੇ ਹੋਣਗੇ, ਕਦੋਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਗੇ, ਕਦੋਂ ਆਪਣੇ ਖੁਆਇਸ਼ਾਂ ਪੂਰੀ ਕਰਨਗੇ?
ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਤੁਹਾਡਾ ਅਗਲਾ ਸਟੈਪ ਕੀ ਹੋਊਗਾ? ਤੁਸੀਂ ਅਗਲੀ ਅਗਲੀ ਕਾਰਵਾਈ ਤੁਹਾਡੀ ਹੈ?
ਦੇਖੋ ਦੇਖੋ ਜਿਹੜੀ ਸਾਡੇ ਪੰਜਾਬ ਪ੍ਰਧਾਨ ਜੀ ਨੇ ਦੱਸਿਆ, ਸਾਡੀ ਜਿਹੜੀ ਦਸ ਤਰੀਕ ਦੀ ਧੂਰੀ ਦੇ ਵਿੱਚ ਜਿਹੜੀ ਰੈਲੀ, ਰੋਸ ਮਹਾਰੈਲੀ ਰੱਖੀ ਗਈ ਹੈ, ਅਗਰ ਸਰਕਾਰ ਨੇ ਸਾਡੇ ਨਾਲ ਟੇਬਲ ਟਾਕ ਕਰ ਲਿਆ ਠੀਕ ਹੈ, ਨਹੀਂ ਤਾਂ ਜਿਹੜਾ ਅਗਲਾ ਸਟੈਪ ਸਟੈਪ ਹੈ, ਜਿਹੜਾ ਪ੍ਰਧਾਨ ਨੇ ਦੱਸਿਆ ਵੀ ਜਿਸ ਤਰੀਕੇ ਨਾਲ ਸਾਡੀ ਜਿਹੜਾ ਤੇਰਾਂ ਮਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੱਕ, ਯਾਨੀ ਕਿ ਸਾਡੀ ਤਰਵੰਜਾ ਦਿਨ ਪਟਿਆਲੇ ਦੇ ਵਿੱਚ ਵੀ ਉਹ ਪੂਰੇ ਪੰਜਾਬ 'ਚ ਚੱਲੀ ਦੀ। ਹੁਣ ਜਿਹੜਾ ਅਗਲਾ ਸਟੈਪ ਹੈ ਉਹ ਪਤਾ ਨਹੀਂ ਮਹੀਨੇ ਚੱਲੇ, ਦੋ ਮਹੀਨੇ ਚੱਲੇ, ਤਿੰਨ ਮਹੀਨੇ, ਅਸੀਂ ਕੰਮ ਛੋੜ ਪੂਰੇ ਪੰਜਾਬ 'ਚ ਕਰਾਂਗੇ।
ਪ੍ਰਧਾਨ ਜੀ, ਤੁਹਾਡੀ ਪਹਿਲੇ ਵੀ ਕੁਝ ਸਮੇਂ ਪਹਿਲੇ ਵੀ ਤੁਸੀਂ ਧਰਨੇ ਲਾਏ ਸੀਗੇ ਤੇ ਅਹ, ਤੁਸੀਂ ਸੜਕ ਦੇ ਉੱਤੇ ਕੂੜਾ ਗੇਰਿਆ ਸੀਗਾ ਇੱਕ ਮੁਹੱਲੇ 'ਚ, ਬਟ ਉਹ ਵੀ ਹੱਲ ਨਹੀਂ ਹੋਇਆ, ਇਹ ਵੀ ਹੱਲ ਨਹੀਂ ਹੋ ਰਿਹਾ।
ਹੂੰ।
ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਜਿਹੜੀ ਮੈਂ ਗੱਲ ਤੁਸੀਂ ਬਹੁਤ ਵਧੀਆ ਕੀਤੀ ਹੈ ਔਰ ਮੈਂ ਤੁਹਾਡਾ ਪੀ ਐਚ ਟੂ ਜਿਹੜਾ ਚੈਨਲ ਨੂੰ ਚੈਨਲ ਹੈ, ਮੈਂ ਧੰਨਵਾਦ ਕਰਦਾ ਜਿਹੜੀ ਸਾਡੀ ਜਿਹੜੀ ਆਵਾਜ਼ ਹੈ ਪੂਰੇ ਪੰਜਾਬ 'ਚ, ਪੂਰੇ ਹਿੰਦੁਸਤਾਨ 'ਚ ਤੁਸੀਂ ਪਹੁੰਚਾ ਰਹੇ ਹੋ। ਕਿਉਂਕਿ ਸਾਡੇ ਸਫਾਈ ਕਰਮਚਾਰੀ ਨੇ, ਚਾਹੇ ਸੀਵਰਮੈਨ ਨੇ, ਸਾਡੀ ਸਰਕਾਰਾਂ ਵੱਲੋਂ ਜਿਹੜਾ ਪ੍ਰਾਈਵੇਟ ਕੰਪਨੀਆਂ ਨੂੰ ਜਿਹੜਾ ਠੇਕਾ ਦਿਆ ਜਾਂਦਾ, ਉਹ ਕਿਸੇ ਜਥੇਬੰਦੀ ਨੂੰ ਜਾਂ ਕਿਸੇ ਮੁਲਾਜ਼ਮ ਨੂੰ ਪੁੱਛ ਕੇ ਨਹੀਂ ਦਿਆ ਜਾਂਦਾ। ਉਹਨਾਂ ਦੀ ਆਪਣੀ ਮਰਜ਼ੀ ਹੁੰਦੀ ਹੈ, ਕਿਉਂਕਿ ਉੱਥੇ ਕਮਿਸ਼ਨਾਂ ਆਉਣੀਆਂ ਹੁੰਦੀਆਂ ਨੇ। ਪਰ ਉੱਥੇ ਜਿਹੜੇ ਠੇਕੇਦਾਰ ਠੇਕਾ ਲੈਂਦੇ ਨੇ, ਠੇਕਾ ਲੈਂਦੇ ਨੇ, ਉਹ ਜਿਹੜੇ ਸਾਡੀ ਤਨਖਾਹਾਂ ਜਿਹੜੀ ਆ ਉਹ ਪੇ ਕਰਦੇ ਨੇ, ਕਾਰਪੋਰੇਸ਼ਨ ਨੂੰ ਖਾਤੇ ਪਾ ਦਿੰਦੇ, ਸਾਡੀ ਮਨਮਰਜ਼ੀ ਤਨਖਾਹ ਦਿੰਦੇ ਸੀ। ਮੈਂ ਉਦਾਹਰਨ ਗੱਲ ਕਰਦਾ ਤੁਹਾਡੇ ਨਾਲ, ਜਿਹੜੀ ਅਸੀਂ ਪਿੱਛੇ ਕੂੜਾ ਗੇਰਾ ਦੀ ਐਸਪੈਕ ਕੰਪਨੀ ਦੇ ਜਿਹੜੇ ਓਨਰ ਨੇ, ਉਹਨਾਂ ਦੀ ਕੋਠੀ ਦੇ ਮੂਹਰੇ ਅਸੀਂ ਧਰਨਾ ਮਤਲਬ ਦਿਆ ਤਿਆ, ਬਟ ਕੂੜਾ ਗੇਰਿਆ ਤਿਆ, ਕਿਉਂਕਿ ਉਹਨਾਂ ਨੇ ਮਾਰਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਫਾਈ ਸੇਵਕਾਂ ਦਾ, ਸੀਵਰਮੈਨਾਂ ਦਾ, ਮਾਲੀਆ ਦਾ, ਕਲੈਰੀਕਲ ਦਾ, ਚੌਕੀਦਾਰਾਂ ਦਾ, ਹੋਰ ਕੈਟਾਗਰੀਆਂ ਦਾ ਜਿਹੜੇ ਕਾਰਪੋਰੇਸ਼ਨ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦਾ ਠੇਕਾ ਲਿਆ ਪਿਆ ਔਰ ਜੂਨ ਜੂਨ ਦੋ ਹਜ਼ਾਰ ਅਠਾਰਾਂ ਤੱਕ ਚੱਲਿਆ ਸੀ ਠੇਕਾ, ਸਵਾ ਤਿੰਨ ਸਾਲ। ਉਹਨਾਂ ਦਾ ਰੂਲ ਇਹ ਕਹਿੰਦਾ ਵੀ ਸੈਲਰੀ ਤੋਂ ਪਹਿਲੇ ਪੀਐਫ ਜਮ੍ਹਾਂ ਹੋਣਾ ਚਾਹੀਦਾ, ਪਰ ਅੱਜ ਤੱਕ ਉਹਨਾਂ ਦਾ, ਅੱਜ ਦੋ ਹਜ਼ਾਰ ਪੱਚੀ ਚੱਲ ਗਈ, ਦੋ ਹਜ਼ਾਰ ਪੰਦਰਾਂ ਤੋਂ ਲਈ ਦੋ ਹਜ਼ਾਰ ਪੱਚੀ, ਯਾਨੀ ਦਸ ਸਾਲ ਹੋ ਚੁੱਕੇ ਨੇ, ਉਹਨਾਂ ਦਾ ਪੀਐਫ ਨਹੀਂ ਜਮ੍ਹਾਂ ਹੋਇਆ। ਤਾਂ
ਇਹੀ ਪੁੱਛਣਾ ਚਾਹ ਰਿਹਾ, ਮਤਲਬ ਕੀ ਕਾਰਨ ਹੈ ਐਸਾ ਵੀ ਜਿਹੜਾ ਨਾ ਉਹਨਾਂ ਤੇ ਕਾਰਵਾਈ ਹੋ ਪਾ ਰਹੀ ਹੈ, ਨਾ ਤੁਹਾਨੂੰ ਤੁਹਾਡੇ ਹੱਕ ਮਿਲ ਰਹੇ ਨੇ?
ਤੁਹਾਨੂੰ ਗੱਲ ਦੱਸਾਂ, ਇੱਕ ਕਹਾਵਤ ਹੈ ਨਾ, ਕੁੱਤੀ ਨਾ ਚੋਰਾਂ ਨਾਲ ਰਲੀ ਹੋਈ ਹੈ, ਕਿਉਂਕਿ ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਹੈ ਨਾ, ਇਹ ਸਭ ਮਿਲੀ ਜੁਲੀ ਹੈ। ਜਦਕਿ ਮੈਂ ਤੁਹਾਨੂੰ ਇਹ ਦੱਸਣਾ, ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ, ਜਦੋਂ ਇੱਕ ਮੁਲਾਜ਼ਮ ਦੀ ਸੈਲਰੀ ਕਾਰਪੋਰੇਸ਼ਨ ਪੇ ਕਰ ਰਿਹਾ ਹੈ, ਇੱਕ sanitary inspector, chief health ਅਫਸਰ, accountant, D C F A, joint commissioner, commissioner ਤੋਂ ਮਨਜ਼ੂਰ ਹੋ ਕੇ ਹੁੰਦੀ, ਉਸ ਤੋਂ ਬਾਅਦ ਆਡਿਟ ਹੁੰਦੀ ਹੈ ਉਹ ਸੈਲਰੀ, ਠੀਕ ਹੈ ਜੀ, ਆਊਟਸੋਰਸ ਮੁਲਾਜ਼ਮ ਦੀ, ਫਿਰ ਉਸਦੀ ਸੈਲਰੀ ਜਿਹੜੀ ਪੇ ਹੁੰਦੀ ਹੈ। ਪਰ ਅੱਜ ਜਿਹੜਾ ਉਹਨਾਂ ਮੁਲਾਜ਼ਮਾਂ ਦਾ ਰਿਕਾਰਡ ਪਟਿਆਲੇ 'ਚ ਕਿਉਂ ਨਹੀਂ ਹੈ? ਉਹਦਾ ਰਿਕਾਰਡ ਹੀ ਗਾਇਬ ਹੈ। ਇਸਕਾ ਮਤਲਬ ਇਹ ਸਭ ਇੱਕੋ ਥੈਲੀ ਕੇ ਚੱਟੇ ਬੱਟੇ, ਤਾਂ ਜਾ ਕੇ ਸਾਡੇ ਮੁਲਾਜ਼ਮਾਂ ਦਾ ਇਹ ਸ਼ੋਸ਼ਣ ਹੋ ਰਿਹਾ। ਔਰ ਇਸ ਦਾ ਪ੍ਰਿੰਸੀਪਲ ਇੰਪਲਾਈ ਦਾ ਕਾਰਪੋਰੇਸ਼ਨ ਹੈ, ਠੇਕਾ ਕਾਰਪੋਰੇਸ਼ਨ ਦਿਆ, ਕਿਸੇ ਯੂਨੀਅਨ ਨੇ ਠੇਕਾ ਨਹੀਂ ਦਿਆ। ਤਾਂ ਕਰਕੇ ਸਾਡਾ ਸਾਡਾ ਰੋਸ ਪਹਿਲੇ ਵੀ ਜਾਰੀ ਥਾ, ਅੱਜ ਵੀ ਰੋਸ ਜਾਰੀ ਹੈ ਉਹਨਾਂ ਦੇ ਖਿਲਾਫ।
ਹੁਣ ਅੱਗੇ ਰਣਨੀਤੀ ਕੀ ਰਹੇਗੀ ਇਸ ਤਰ੍ਹਾਂ ਤੁਹਾਡੀ?
ਦੇਖੋ, ਸਾਡੀ ਜਿਹੜੀ ਅੱਜ ਦੀ ਜਿਹੜੀ ਮੀਟਿੰਗ ਰੱਖੀ ਹੈ, ਉਹ ਪੰਜਾਬ ਲੈਵਲ ਤੇ ਮੀਟਿੰਗ ਰੱਖੀ ਹੈ। ਅਸੀਂ ਸਾਡੀ ਜਿਹੜੀ ਲੜਾਈ ਹੈ ਉਹ ਪੰਜਾਬ ਸਰਕਾਰ ਹੈ ਨਾਲ ਹੈ, ਕਿਉਂਕਿ ਜਿਹੜੇ ਸਾਡੇ ਆਊਟਸੋਰਸ ਕੰਟਰੈਕਟ ਜਿਹੜੀ ਸਾਡੀ ਪੰਜ ਸਾਢੇ ਪੰਜ ਸਾਲ ਦਾ ਬਕਾਇਆ ਛੇਵੇਂ ਪੇ ਕਮਿਸ਼ਨ ਦਾ, ਡੀਏ ਦੀ ਕਿਸ਼ਤਾਂ ਪੰਦਰਾਂ ਸੋਲਾਂ ਪਰਸੈਂਟ ਸਾਡੀ ਪੈਂਦੀ ਪਈਆਂ ਨੇ। ਔਰ ਸਭ ਤੋਂ ਪਹਿਲੇ ਜਦੋਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਵਾਅਦੇ ਕੀਤੇ ਸੀਗੇ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਵੀ ਸਾਡੀ ਸਰਕਾਰ ਹਰਾ ਪੈਨ ਚੱਲੂਗਾ, ਤੇ ਜਿਹੜੀ ਓਪੀਐਸ ਕਿੱਥੇ ਗਈ? ਕਿਉਂ ਨਹੀਂ ਨਾ ਤੱਕ ਕਿਉਂ ਨਹੀਂ ਲਾਗੂ ਕੀਤੀ? ਇਹ ਟੁੱਟਿਆ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ, ਪਰ ਉਹ ਉਹ ਵੀ ਲੰਗੜਾ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਓਪੀਐਸ ਪੈਨਸ਼ਨ ਲਾਗੂ ਕਰਨੀ ਹੈ ਉਹ ਲਾਗੂ ਕੀਤੀ ਜਾਵੇ। ਬਾਕੀ ਜਿਹੜੀ ਡਿਮਾਂਡ ਨੇ ਆਊਟਸੋਰਸ ਮੁਲਾਜ਼ਮਾਂ ਨੂੰ ਬਗੈਰ ਸ਼ਰਤ ਤੋਂ ਪੱਕੇ ਕੀਤੇ ਜਾਣੇ ਚਾਹੀਏ, ਬਟ ਜਿਹੜੀ ਦਸ ਸਾਲੀ ਪਾਲਿਸੀ ਨਾਲ ਲਾਗੂ ਕੀਤੀ ਉਹ ਪਹਿਲ ਕੇ ਆਧਾਰ ਤੇ ਬਿਨਾਂ ਸ਼ਰਤ ਤੇ ਇਹਨਾਂ ਖਤਮ ਕਰਕੇ ਇਹਨਾਂ ਪੱਕੇ ਕੀਤੇ ਜਾਣੇ ਚਾਹੀਏ।